ਕੀ ਹੋ ਗਈ, ਗੱਲ ਹੋਈ ਆ?
ਗੱਲ ਇਹੋ ਹੀ ਆ ਵੀਰ ਜੀ, ਲੱਤ ਵਢਾਤੀ ਮੁੜ ਕੇ ਧੱਕਾ ਦੇ ਦਿੱਤਾ ਮੈਨੂੰ, ਸਾਂਭਦਾ ਨਹੀਂ ਕੋਈ ਵੀ।
ਕਿੰਨੇ ਮੁੰਡੇ ਤੁਹਾਡੇ?
ਤਿੰਨ।
ਅੱਛਾ, ਕੁੜੀਆਂ?
ਕੁੜੀ ਨਹੀਂ ਕੋਈ ਹੈਗੀ।
ਤੇ ਤਿੰਨਾਂ ਮੁੰਡਿਆਂ ਚੋਂ ਕੋਈ ਵੀ ਨਹੀਂ ਸਾਂਭਦਾ?
ਕੋਈ ਵੀ ਨਹੀਂ ਸਾਂਭਦਾ।
ਅੱਛਾ, ਤੇ ਹੁਣ ਕਿੱਥੇ ਰਹਿੰਦੇ ਤੁਸੀਂ?
ਹੁਣ ਮੈਂ ਭੈਣ ਕੋ ਆਈ ਸੀ ਤੇ ਭੈਣ ਵੀ ਆਂਦੀ ਜਿੱਥੇ ਮਰਜ਼ੀ ਜਾ।
ਕਿਹੜੇ ਪਿੰਡ ਭੈਣ ਤੋਂ?
ਆਪਾਂ ਇੱਥੇ।
ਭਰਥ, ਠੀਕ ਆ। ਭੈਣ ਤੁਹਾਡੀ ਵੱਡੀ ਕਿ ਛੋਟੀ?
ਛੋਟੀ।
ਹੂੰ।
ਤੇ ਮੁੰਡੇ ਤਿੰਨਾਂ ਚੋਂ ਕੋਈ ਵੀ ਨਹੀਂ ਬਾਂਹ ਫੜਦਾ?
ਕੋਈ ਵੀ ਨਹੀਂ ਬਾਂਹ ਫੜਦਾ।
ਕੀ ਆਂਦੇ ਆ?
ਆਂਦੇ ਕੀ ਆ, ਹੁਣ ਨਹੀਂ ਰੋਟੀ ਪਾਣੀ ਘਰੋਂ ਹੀ ਕੱਢਤਾ ਉਹਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਸਿੰਘ ਟਰਸਟ ਬਿਰਧ ਆਸ਼ਰਮ ਲੱਦਾ ਮੁੰਡਾ ਵਿੱਚ ਇਹ ਬੀਬੀ ਆ ਵੀਰ ਛੱਡ ਕੇ ਗਏ ਆ ਹੁਣੇ ਆ। ਤੇ ਵੇਖੋ, ਤਿੰਨ ਬੱਚੇ ਆ ਇਹ ਬੀਬੀ ਦੇ ਤੇ ਤਿੰਨੇ ਆਂਦੇ ਵੀ ਕੋਈ ਵੀ ਰੋਟੀ ਖਵਾਲਣ ਚ ਰਾਜੀ ਨਹੀਂਗਾ। ਇੱਕ ਮਾਂ ਜਿਹੜੀ ਆ ਉਹ ਬੱਚੇ ਤਿੰਨ ਚਾਰ ਬੱਚੇ ਸਾਂਭ ਸਕਦੀ ਆ, ਆਪਾਂ ਇੱਕ ਮਾਂ ਨਹੀਂ ਸਾਂਭ ਸਕਦੇ। ਕਿੱਡੀ ਮਾੜੀ। ਇਹ ਸਾਰੇ ਵੀਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਵੀਡੀਓ ਨੂੰ ਸ਼ੇਅਰ ਕਰਿਓ ਕਿ ਜੋ ਉਹਨਾਂ ਦੇ ਕੰਨਾਂ ਤੱਕ ਇਹਦੇ ਬੱਚਿਆਂ ਦੀ ਆਵਾਜ਼ ਪਹੁੰਚ ਸਕੇ ਤੇ ਹੋਰਨਾਂ ਨੂੰ ਵੀ ਇਸ ਗੱਲ ਦੀ ਅਕਲ ਆਵੇ।